Hallelujah, hallelujah, hallelujah. Thank you Jesus, thank you Jesus, thank you Jesus, thank you Jesus. Hallelujah. ਹੇ ਸਰਵਸ਼ਕਤੀਮਾਨ ਪਿਤਾ ਪਰਮੇਸ਼ਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ, ਸੁੰਦਰ ਅਤੇ ਮੁਬਾਰਕ ਸਮੇਂ ਦੇ ਲਈ ਪਿਤਾ ਪਰਮੇਸ਼ਰ ਜੀ, ਜੋ ਤੁਸੀਂ ਸਾਡੀ ਸਭਨਾਂ ਦੀ ਜ਼ਿੰਦਗੀਆਂ ਦੇ ਵਿੱਚ ਦੇ ਦਿੱਤਾ ਹੈ ਪਿਤਾ ਪਰਮੇਸ਼ਰ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ, ਤੁਸੀਂ ਮਹਾਨ ਹੋ, ਸਰਵਸ਼ਕਤੀਮਾਨ ਪਰਮੇਸ਼ਰ ਪ੍ਰਭੂ ਜੀ, ਤੁਸੀਂ ਜ਼ਿੰਦਾ ਜਲਾਲੀ ਪਰਮੇਸ਼ਰ ਪ੍ਰਭੂ ਜੀ, ਤੁਹਾਡਾ ਧੰਨਵਾਦ ਪਰਮੇਸ਼ਰ ਜੀ, ਤੁਹਾਡਾ ਸ਼ੁਕਰ ਕਰਦੇ ਹਾਂ। Hallelujah, hallelujah. Thank you Jesus. ਪ੍ਰਭੂ ਜੀ ਤੁਸੀਂ ਮਹਾਨ ਹੋ, ਸਰਵਸ਼ਕਤੀਮਾਨ ਪਰਮੇਸ਼ਰ ਪ੍ਰਭੂ ਜੀ, ਤੁਸੀਂ ਦਇਆ ਦੇ ਸਾਗਰ ਹੋ, ਦਇਆ ਦੇ ਧਨੀ ਹੋ ਪਿਤਾ ਪਰਮੇਸ਼ਰ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ, ਤੁਸੀਂ ਮਹਾਨ ਹੋ ਪ੍ਰਭੂ ਜੀ, ਤੁਸੀਂ ਸਾਡੇ ਸਿਰਜਣਹਾਰ ਰਚਨਹਾਰ ਪਰਮੇਸ਼ਰ ਪ੍ਰਭੂ ਜੀ, ਤੁਸੀਂ ਆਕਾਸ਼ ਧਰਤੀ ਸਮੁੰਦਰ ਜੋ ਕੁਛ ਉਸ ਦੇ ਵਿੱਚ ਹੈ ਬਣਾਉਣ ਵਾਲੇ ਪਰਮੇਸ਼ਰ ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ। ਰਾਜਿਆਂ ਦੇ ਰਾਜਾ, ਪ੍ਰਭੂਆਂ ਦੇ ਪ੍ਰਭੂ, ਸਰਵਸ਼ਕਤੀਮਾਨ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ। ਤੁਸੀਂ ਅਤਿ ਦਿਆਲੂ ਕਿਰਪਾਲੂ ਪਰਮੇਸ਼ਰ, ਗੁੱਸੇ ਵਿੱਚ ਧੀਰਜਵਾਨ ਹੋ, ਦਇਆ ਦੇ ਵਿੱਚ ਮਹਾਨ ਹੋ ਪ੍ਰਭੂ ਜੀ। ਤੁਸੀਂ ਆਪਣੇ ਪੁਕਾਰਨ ਵਾਲਿਆਂ ਦੇ ਨੇੜੇ ਰਹਿੰਦੇ ਹੋ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਅਸੀਂ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਵਿੱਚ ਡਰਦੇ ਤੇ ਕੰਬਦੇ ਹੋਏ ਆਉਂਦੇ ਹਾਂ ਪਿਤਾ ਪਰਮੇਸ਼ਰ ਜੀ। ਸਾਨੂੰ ਆਪਣੀ ਪਾਕ ਪਵਿੱਤਰ ਹਜ਼ੂਰੀ ਵਿੱਚ ਸਵੀਕਾਰ ਕਰੋ ਪਿਤਾ ਪਰਮੇਸ਼ਰ ਜੀ, ਦਇਆ ਕਰੋ। ਹਾਲੇਲੂਇਆ, ਹਾਲੇਲੂਇਆ। ਪ੍ਰਭੂ ਜੀ, ਅਸੀਂ ਤੁਹਾਡੇ ਭਲਾਈਆਂ ਦੇ ਲਈ, ਤੁਹਾਡੇ ਦਿਆਲਗੀਆਂ ਦੇ ਲਈ, ਤੁਹਾਡੀ ਚੰਗਿਆਈਆਂ ਦੇ ਲਈ, ਤੁਹਾਡੇ ਰਹਿਮਤਾਂ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਅਸੀਂ ਸਾਰੀ ਮਹਿਮਾ ਤੇ ਜਲਾਲ ਆਪਣੇ ਮੁਕਤੀਦਾਤਾ ਪ੍ਰਭੂ ਯੀਸ਼ੂ ਮਸੀਹ ਜ਼ਿੰਦਾ ਸਾਮਰਥੀ ਨਾਮ ਨੂੰ ਦਿੰਦੇ ਹਾਂ ਪਿਤਾ ਪਰਮੇਸ਼ਰ ਜੀ। ਤੁਹਾਡੀ ਹਜ਼ੂਰੀ ਸਾਡੇ ਵਿਚਕਾਰ ਮੌਜੂਦ ਹੈ ਪਿਤਾ ਪਰਮੇਸ਼ਰ ਜੀ। ਤੁਹਾਡਾ ਤਖਤ, ਤੁਹਾਡਾ ਸਿੰਘਾਸਨ ਸਾਡੇ ਵਿਚਕਾਰ ਲੱਗਾ ਹੋਇਆ ਹੈ ਪਿਤਾ ਪਰਮੇਸ਼ਰ ਜੀ। ਪਿਤਾ, ਪੁੱਤਰ, ਪਵਿੱਤਰ ਆਤਮਾ ਜੀ, ਅਸੀਂ ਆਪਣੀ ਜ਼ਿੰਦਗੀਆਂ ਦੇ ਵਿੱਚ ਆਪ ਜੀ ਦਾ ਸਵਾਗਤ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਪ੍ਰਭੂ ਜੀ, ਅਸੀਂ ਆਪਣੇ ਆਪ ਨੂੰ, ਆਪਣੇ ਪਰਿਵਾਰਾਂ ਨੂੰ ਪਿਤਾ ਪਰਮੇਸ਼ਰ ਜੀ ਤੁਹਾਡੇ ਪਾਕ ਪਵਿੱਤਰ ਹੱਥਾਂ ਵਿੱਚ ਸੌਂਪ ਦਿੰਦੇ ਹਾਂ ਪਿਤਾ ਪਰਮੇਸ਼ਰ ਜੀ। ਸਾਡੇ ਰੂਹ ਤੇ ਜਿਸਮ ਤੇ ਜਾਨ ਤੇ ਆਪਣਾ ਕਬਜ਼ਾ ਕਰੋ ਪਿਤਾ ਪਰਮੇਸ਼ਰ ਜੀ। ਪ੍ਰਭੂ ਜੀ, ਸਾਡੇ ਜੀਵਨਾਂ ਵਿੱਚ ਤੁਹਾਡੀ ਮਰਜ਼ੀ ਪੂਰੀ ਹੋ ਜਾਵੇ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਕਰਦੇ ਪਵਿੱਤਰ ਆਤਮਾ ਜੀ, ਸਾਡੀ ਆਤਮਿਕ ਬੁੱਧ ਸਮਝ ਨੂੰ ਖੋਲ ਦਿਓ ਪਿਤਾ ਪਰਮੇਸ਼ਰ ਜੀ। ਸਾਨੂੰ ਗਿਆਨ ਪ੍ਰਕਾਸ਼ ਦਾ ਆਤਮਾ ਦਿਓ ਪਿਤਾ ਪਰਮੇਸ਼ਰ ਜੀ। ਦਇਆ ਕਰੋ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ। ਹਾਲੇਲੂਇਆ, ਹਾਲੇਲੂਇਆ। ਪ੍ਰਭੂ ਜੀ, ਤੁਸੀਂ ਅਲਫਾ ਹੋ, ਓਮੇਗਾ ਹੋ, ਆਦਿ ਤੇ ਅੰਤ ਹੋ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਪ੍ਰਭੂ ਜੀ, ਤੁਸੀਂ ਸਾਡੀ ਚੱਟਾਨ ਹੋ, ਸਾਡਾ ਬਲ ਹੋ, ਸਾਡਾ ਉੱਚਾ ਗੜ੍ਹ ਹੋ ਪਿਤਾ ਪਰਮੇਸ਼ਰ ਜੀ। ਪਵਿੱਤਰ ਆਤਮਾ ਜੀ, ਤੁਸੀਂ ਸਾਡੇ ਸੱਚੇ ਸਹਾਇਕ ਹੋ, ਤੁਸੀਂ ਸਾਡੀ ਪਨਾਹਗਾਹ ਹੋ ਪਿਤਾ ਪਰਮੇਸ਼ਰ ਜੀ। ਤੁਸੀਂ ਸਾਡਾ ਆਸਰਾ ਹੋ ਪਿਤਾ ਪਰਮੇਸ਼ਰ ਜੀ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਤੁਸੀਂ ਮਹਾਨ ਪਰਮੇਸ਼ਰ ਹੋ।
ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਪਿਤਾ ਪਰਮੇਸ਼ਰ ਜੀ, ਤੁਸੀਂ ਸਾਨੂੰ ਬੀਤੇ ਸਮਿਆਂ ਦੇ ਵਿੱਚ ਸੰਭਾਲ ਕੇ ਰੱਖਿਆ ਪਿਤਾ ਪਰਮੇਸ਼ਰ ਜੀ, ਸਾਨੂੰ ਨਾਸ਼ ਹੋਣ ਤੋਂ ਬਚਾਇਆ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ। ਤੁਸੀਂ ਸਾਨੂੰ ਹਰ ਤਰ੍ਹਾਂ ਦੇ ਪਾਪ ਤੇ ਬੁਰਾਈ ਤੋਂ ਬਚਾ ਕੇ ਰੱਖਿਆ ਪਿਤਾ ਪਰਮੇਸ਼ਰ ਜੀ, ਤੁਸੀਂ ਸਾਨੂੰ ਅੰਧਕਾਰ ਦੇ ਵੱਸ ਤੋਂ ਛੁਡਾਇਆ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਪਿਤਾ ਪਰਮੇਸ਼ਰ ਜੀ। ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਅੱਜ ਇਸ ਸੁੰਦਰ ਅਤੇ ਮੁਬਾਰਕ ਦਿਨ ਦੇ ਲਈ ਪਿਤਾ ਪਰਮੇਸ਼ਰ ਜੀ, ਜੋ ਤੁਸੀਂ ਸਾਨੂੰ ਅੱਜ ਦਾ ਦਿਨ ਦਿਖਾਇਆ ਪਿਤਾ ਪਰਮੇਸ਼ਰ ਜੀ। ਇਹ ਤੁਹਾਡੀ ਕਿਰਪਾ ਹੈ, ਤੁਹਾਡੀ ਫਜ਼ਲ ਹੈ, ਤੁਹਾਡੀ ਦਇਆ ਹੈ ਪਿਤਾ ਪਰਮੇਸ਼ਰ ਜੀ। ਇਸ ਤਰ੍ਹਾਂ ਪਿਤਾ ਪਰਮੇਸ਼ਰ ਤੁਹਾਡੀ ਦਇਆ ਸਾਡੇ ਸਭਨਾਂ ਤੇ ਬਣੀ ਰਹੇ ਪਿਤਾ ਪਰਮੇਸ਼ਰ ਜੀ। ਪ੍ਰਭੂ ਜੀ, ਦਇਆ ਕਰੋ। ਹਾਲੇਲੂਇਆ। ਪ੍ਰਭੂ ਜੀ, ਤੁਸੀਂ ਮਹਾਨ ਹੋ ਪ੍ਰਭੂ ਜੀ, ਤੁਸੀਂ ਦਇਆ ਦੇ ਸਾਗਰ ਹੋ ਪਿਤਾ ਪਰਮੇਸ਼ਰ ਜੀ। ਸਾਡੇ ਸਭ ਜਾਣੇ ਤੇ ਅਣਜਾਣੇ ਗੁਨਾਹ ਸਾਨੂੰ ਮਾਫ ਕਰ ਦਿਓ ਪਿਤਾ ਪਰਮੇਸ਼ਰ ਜੀ। ਪਿਤਾ ਪਰਮੇਸ਼ਰ ਜੀ, ਸਾਨੂੰ ਆਪਣੇ ਪਾਕ ਪਵਿੱਤਰ ਲਹੂ ਦੇ ਨਾਲ ਧੋ ਕੇ ਸ਼ੁੱਧ ਕਰੋ ਪਿਤਾ ਪਰਮੇਸ਼ਰ ਜੀ। ਤੁਹਾਡਾ ਪਵਿੱਤਰ ਲਹੂ ਸਾਨੂੰ ਸਾਰੇ ਪਾਪਾਂ ਤੋਂ ਧੋ ਕੇ ਸ਼ੁੱਧ ਕਰਦਾ ਹੈ। ਹਾਲੇਲੂਇਆ। ਧੰਨਵਾਦ ਪਿਤਾ ਪਰਮੇਸ਼ਰ ਜੀ, ਤੁਸੀਂ ਮਹਾਨ ਹੋ ਪਿਤਾ ਪਰਮੇਸ਼ਰ ਜੀ। ਹਾਲੇਲੂਇਆ, ਹਾਲੇਲੂਇਆ। ਧੰਨਵਾਦ ਪ੍ਰਭੂ ਜੀ। ਤੁਸੀਂ ਕਿਹਾ ਮੈਨੂੰ ਪੁਕਾਰ, ਮੈਂ ਤੈਨੂੰ ਵੱਡੀਆਂ ਵੱਡੀਆਂ ਔਖੇ ਔਖੇ ਗੱਲਾਂ ਦੱਸਾਂਗਾ ਜਿਨ੍ਹਾਂ ਨੂੰ ਅਜੇ ਨਹੀਂ ਸਮਝਦਾ। ਪਿਤਾ ਪਰਮੇਸ਼ਰ ਜੀ, ਆਪਣੇ ਗਹਿਰੇ ਭੇਤਾਂ ਨੂੰ, ਆਪਣੇ ਗੁੱਝੇ ਭੇਤਾਂ ਨੂੰ ਸਾਡੇ ਉੱਤੇ ਪ੍ਰਗਟ ਕਰੋ। ਪਵਿੱਤਰ ਆਤਮਾ ਜੀ, ਸਾਡੇ ਆਤਮਿਕ ਕੰਨਾਂ ਨੂੰ ਖੋਲ੍ਹ ਦਿਓ ਤਾਂ ਜੋ ਸਾਫ਼-ਸਾਫ਼ ਤੁਹਾਡੀ ਆਵਾਜ਼ ਨੂੰ ਸੁਣ ਸਕੇ ਪਿਤਾ ਪਰਮੇਸ਼ਰ ਜੀ, ਤੁਹਾਡੇ ਹੁਕਮਾਂ ਦੇ ਅਨੁਸਾਰ ਚੱਲ ਸਕੇ ਪਿਤਾ ਪਰਮੇਸ਼ਰ ਜੀ। ਤੁਹਾਡੇ ਵਚਨ ਵਿੱਚ ਲਿਖਿਆ, ਮੈਂ ਤੇਰਾ ਪੱਥਰ ਦਾ ਹਿਰਦੇ ਲੈ ਕੇ ਤੈਨੂੰ ਮਾਂਸ ਦਾ ਹਿਰਦੇ ਦਿਆਂਗਾ ਪਿਤਾ ਪਰਮੇਸ਼ਰ ਜੀ। ਪ੍ਰਭੂ ਜੀ, ਸਾਡੇ ਤੇ ਦਇਆ ਕਰੋ। ਸਾਡੀਆਂ ਉਹ ਆਦਤਾਂ ਜੋ ਤੁਹਾਨੂੰ ਪਸੰਦ ਨਹੀਂ ਪਿਤਾ ਪਰਮੇਸ਼ਰ ਜੀ, ਉਹ ਕੰਮ ਜੋ ਤੁਹਾਨੂੰ ਪਸੰਦ ਨਹੀਂ ਆ ਪਿਤਾ ਪਰਮੇਸ਼ਰ ਜੀ, ਸਾਡੇ ਵਿੱਚੋਂ ਨਿਕਲ ਜਾਣ ਪਿਤਾ ਪਰਮੇਸ਼ਰ ਜੀ। ਪ੍ਰਭੂ ਜੀ, ਦਇਆ ਕਰੋ, ਸਾਨੂੰ ਪਵਿੱਤਰ ਆਤਮਾ ਦੇ ਫਲਾਂ ਦੇ ਨਾਲ ਭਰ ਦਿਓ, ਸਾਨੂੰ ਆਤਮਿਕ ਦਾਨਾਂ ਤੇ ਵਰਦਾਨਾਂ ਦੇ ਨਾਲ ਭਰ ਦਿਓ ਪ੍ਰਭੂ ਜੀ। ਸਾਨੂੰ ਪ੍ਰੇਮ, ਆਨੰਦ, ਸ਼ਾਂਤੀ, ਧੀਰਜ, ਭਲਾਈ, ਵਫਾਦਾਰੀ, ਨਰਮਾਈ, ਦਿਆਲਗੀ, ਸੰਯਮ ਦੇ ਨਾਲ ਭਰ ਦਿਓ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ। ਹਾਲੇਲੂਇਆ। ਜੇ ਕਿ ਯਹੋਵਾ ਮੇਰੇ ਵੱਲ ਹੈ ਤਾਂ ਮੇਰਾ ਵਿਰੋਧੀ ਕੌਣ ਹੋ ਸਕਦਾ ਹੈ? ਸੱਚਮੁੱਚ ਪਿਤਾ ਪਰਮੇਸ਼ਰ ਜੀ, ਤੁਸੀਂ ਮਹਾਨ ਪਰਮੇਸ਼ਰ ਪ੍ਰਭੂ ਜੀ। ਤੁਸੀਂ ਇਜ਼ਰਾਈਲੀਆਂ ਨੂੰ ਮਿਸਰ ਦੀ ਗੁਲਾਮੀ ਵਿੱਚੋਂ ਛੁਡਾਉਣ ਵਾਲੇ ਪਰਮੇਸ਼ਰ ਪਿਤਾ ਪਰਮੇਸ਼ਰ ਜੀ। ਤੁਸੀਂ ਲਾਲ ਸਮੁੰਦਰ ਨੂੰ ਦੋ ਭਾਗ ਕਰਨ ਵਾਲੇ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਪਿਤਾ ਪਰਮੇਸ਼ਰ ਜੀ। ਤੁਸੀਂ ਦਾਨੀਏਲ ਨੂੰ ਭੁੱਖੇ ਸ਼ੇਰਾਂ ਤੋਂ ਬਚਾਉਣ ਵਾਲੇ ਪਰਮੇਸ਼ਰ ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ। ਤੁਸੀਂ ਸਾਨੂੰ ਹਰ ਤਰ੍ਹਾਂ ਦੀ ਵਿਪਤਾ ਤੋਂ ਛੁਡਾਉਂਦੇ ਹੋ ਪ੍ਰਭੂ ਜੀ। ਆਪਣਾ ਵਚਨ ਭੇਜ ਕੇ ਸਾਨੂੰ ਆਉਣ ਵਾਲੀ ਤਬਾਹੀ ਤੋਂ ਬਚਾਉਂਦੇ ਹੋ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ। ਤੁਸੀਂ ਸਾਡੀ ਆਸ ਹੋ, ਤੁਸੀਂ ਸਾਡਾ ਵਿਸ਼ਵਾਸ ਹੋ ਪਿਤਾ ਪਰਮੇਸ਼ਰ ਜੀ। ਪ੍ਰਭੂ ਜੀ, ਦਇਆ ਕਰੋ। ਜਿਸ ਤਰ੍ਹਾਂ ਰਾਜਾ ਦਾਊਦ ਕਹਿੰਦਾ, ਮੈਂ ਆਪਣੀਆਂ ਅੱਖਾਂ ਪਹਾੜਾਂ ਵੱਲ ਚੱਕਾਂਗਾ, ਮੇਰੀ ਸਹਾਇਤਾ ਕਿੱਥੋਂ ਆਵੇਗੀ? ਮੇਰੀ ਸਹਾਇਤਾ ਯਹੋਵਾ ਪਰਮੇਸ਼ਰ ਤੋਂ ਆਉਂਦੀ, ਜਿਹੜਾ ਆਕਾਸ਼ ਅਤੇ ਧਰਤੀ ਦਾ ਸਿਰਜਣਹਾਰ ਪਰਮੇਸ਼ਰ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਸਾਡੀਆਂ ਅੱਖਾਂ ਤੁਹਾਡੇ ਵੱਲ ਲੱਗੀਆਂ ਹਨ ਪਿਤਾ ਪਰਮੇਸ਼ਰ। ਜਿਵੇਂ ਦਾਸਾਂ ਦੀਆਂ ਅੱਖਾਂ ਆਪਣੇ ਮਾਲਕਾਂ ਦੇ ਹੱਥ ਵੱਲ ਹਨ, ਜਿਵੇਂ ਗੋਲੀ ਦੀਆਂ ਅੱਖਾਂ ਆਪਣੀ ਬੀਬੀ ਦੇ ਹੱਥ ਵੱਲ ਲੱਗੀਆਂ, ਤਿਵੇਂ ਸਾਡੀਆਂ ਅੱਖਾਂ ਸਾਡੇ ਪਰਮੇਸ਼ਰ ਯਹੋਵਾ ਵੱਲ ਹਰ ਵੇਲੇ ਲੱਗੀਆਂ ਰਹਿੰਦੀਆਂ ਹਨ। ਸੱਚਮੁੱਚ ਪਿਤਾ ਪਰਮੇਸ਼ਰ, ਤੁਸੀਂ ਮਹਾਨ ਹੋ ਪ੍ਰਭੂ ਜੀ। ਤੁਸੀਂ ਸਾਨੂੰ ਨਾਸ਼ ਹੋਣ ਤੋਂ ਬਚਾਇਆ, ਸਾਡੇ ਪੈਰਾਂ ਨੂੰ ਫਿਸਲਣ ਤੋਂ ਬਚਾਇਆ ਪ੍ਰਭੂ ਜੀ, ਸਾਡੀ ਅੱਖਾਂ ਨੂੰ ਹੰਝੂਆਂ ਤੋਂ ਬਚਾਇਆ ਪ੍ਰਭੂ ਜੀ। ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ, ਮਹਾਨ ਹੋ ਪਿਤਾ ਪਰਮੇਸ਼ਰ ਜੀ। ਤੁਹਾਡੇ ਵਚਨ ਵਿੱਚ ਲਿਖਿਆ ਹੈ, ਜਿਹੜੇ ਹੰਝੂਆਂ ਨਾਲ ਬੀਜਦੇ ਹਨ, ਜੈਕਾਰਿਆਂ ਨਾਲ ਵੱਢਣਗੇ ਪਿਤਾ ਪਰਮੇਸ਼ਰ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਇੱਕ ਇੱਕ ਜਨ ਤੇ ਆਪਣੀ ਵੱਡੀ ਦਇਆ ਕਰੋ ਪ੍ਰਭੂ ਜੀ। ਜਿੰਨੇ ਵੀ ਜਨ ਇਸ ਪ੍ਰਾਰਥਨਾ ਨੂੰ ਸੁਣ ਰਹੇ ਹਨ ਪ੍ਰਭੂ ਜੀ, ਤੁਹਾਡੀ ਵੱਡੀ ਦਇਆ ਹੋਵੇ ਪਿਤਾ ਪਰਮੇਸ਼ਰ ਜੀ। ਆਪਣੇ ਫਤਿਹਮੰਦ ਸੱਜੇ ਹੱਥ ਦੇ ਨਾਲ ਸੰਭਾਲੋ ਪਿਤਾ ਪਰਮੇਸ਼ਰ ਜੀ। ਇਹਨਾਂ ਦੇ ਪਰਿਵਾਰਾਂ ਤੇ ਆਪਣੇ ਇਹਨਾਂ ਦੇ ਜੀਵਨਾਂ ਵਿੱਚ ਦਇਆ ਕਰੋ ਪਿਤਾ ਪਰਮੇਸ਼ਰ ਜੀ। ਤੁਹਾਡੀ ਦਇਆ ਹੀ ਸਾਡੇ ਲਈ ਕਾਫੀ ਹੈ ਪਿਤਾ ਪਰਮੇਸ਼ਰ ਜੀ। ਅਸੀਂ ਆਪ ਤੁਹਾਡੀ ਆਤਮਾ ਦੇ ਵਿੱਚ ਵਧਦੇ ਜਾਈਏ ਪਿਤਾ ਪਰਮੇਸ਼ਰ ਜੀ। ਦਇਆ ਕਰੋ ਪ੍ਰਭੂ ਜੀ। ਤੁਹਾਡੇ ਵਚਨ ਵਿੱਚ ਲਿਖਿਆ, ਜਿੱਥੇ ਕਿਤੇ ਪਰਮੇਸ਼ਰ ਦਾ ਆਤਮਾ ਹੈ ਉੱਥੇ ਆਜ਼ਾਦੀ ਹੈ, ਉੱਥੇ ਛੁਟਕਾਰਾ ਹੈ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਇੱਕ ਇੱਕ ਜੀਵਨ ਵਿੱਚ ਪ੍ਰਭੂ ਜੀ ਤੁਹਾਡਾ ਪਾਕ ਪਵਿੱਤਰ ਆਤਮਾ ਰਾਜ ਕਰੇ ਪਿਤਾ ਪਰਮੇਸ਼ਰ ਜੀ। ਹੁਣ ਕੋਈ ਵੈਰੀ ਦੀ ਸ਼ਕਤੀ, ਕੋਈ ਅੰਧਕਾਰ ਦੀ ਸ਼ਕਤੀ ਇਹਨਾਂ ਨੂੰ ਭਰਮਾ ਨਾ ਸਕੇ ਪਿਤਾ ਪਰਮੇਸ਼ਰ ਜੀ। ਹੁਣ ਕੋਈ ਵੈਰੀ ਦੀ ਸ਼ਕਤੀ ਇਹਨਾਂ ਨੂੰ ਛੂਹ ਨਹੀਂ ਸਕਦੀ ਪਿਤਾ ਪਰਮੇਸ਼ਰ ਜੀ। ਅਸੀਂ ਇਹਨਾਂ ਨੂੰ, ਇਹਨਾਂ ਪਰਿਵਾਰਾਂ ਤੁਹਾਡੇ ਪਾਕ ਪਵਿੱਤਰ ਲਹੂ ਦੇ ਵਿੱਚ ਕਵਰ ਕਰ ਦਿੰਦੇ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ। ਤੁਹਾਡੇ ਵਚਨ ਵਿੱਚ ਲਿਖਿਆ ਲਿਖਿਆ ਹੈ, ਹਰ ਹਥਿਆਰ ਜੋ ਤੇਰੇ ਵਿਰੁੱਧ ਬਣਾਇਆ ਜਾਵੇਗਾ ਨਿਕੰਮਾ ਹੋ ਜਾਵੇਗਾ, ਹਰ ਜੋ ਜੀਭ ਜੋ ਤੇਰੇ ਵਿਰੁੱਧ ਨਿਆਂ ਦੇ ਲਈ ਉੱਠੇਗੀ ਤੂੰ ਉਹਨੂੰ ਦੋਸ਼ੀ ਠਹਿਰਾਵੇਂਗੀ। ਇਹ ਯਹੋਵਾ ਦੇ ਦਾਸਾਂ ਦਾ ਅਧਿਕਾਰ ਹੈ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ, ਤੁਸੀਂ ਮਹਾਨ ਹੋ ਪਿਤਾ ਪਰਮੇਸ਼ਰ। ਤੁਹਾਡੇ ਵਚਨ ਵਿੱਚ ਲਿਖਿਆ ਹੈ ਕਿ ਤੂੰ ਮੇਰੀ ਤਾਲੀਮ ਨੂੰ ਨਾ ਭੁੱਲ, ਆਪਣੇ ਚਿੱਤ ਦੇ ਨਾਲ ਮੇਰੇ ਹੁਕਮਾਂ ਨੂੰ ਮੰਨ, ਤਾਂ ਤੇਰੀ ਉਮਰ ਦੀ ਲੰਬਾਈ, ਜਿਊਣ ਦੇ ਵਰ੍ਹੇ ਸ਼ਾਂਤੀ ਤੇਰੇ ਲਈ ਵਧਾਉਣਗੇ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਸਾਨੂੰ ਆਪਣੇ ਹੁਕਮਾਂ ਦਾ ਭੈ ਮੰਨਣਾ ਸਿਖਾਓ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ। ਤੁਹਾਡੇ ਵਚਨ ਵਿੱਚ ਲਿਖਿਆ, ਦਇਆ ਤੇ ਸੱਚਾਈ ਤੈਨੂੰ ਨਾ ਛੱਡਣ, ਉਹਨਾਂ ਨੂੰ ਆਪਣੇ ਗਲ ਦੇ ਦੁਆਲੇ ਬੰਨ੍ਹ ਲੈ, ਉਹਨਾਂ ਨੂੰ ਆਪਣੇ ਮਨ ਦੀ ਤਖਤੀ ਉੱਤੇ ਲਿਖ ਲੈ, ਤਾਂ ਤੂੰ ਪਰਮੇਸ਼ਰ ਤੇ ਆਦਮੀ ਦੀਆਂ ਨਜ਼ਰਾਂ ਵਿੱਚ ਕਿਰਪਾ ਤੇ ਨੇਕ ਨਾਮੀ ਪਾਏਂਗਾ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਪ੍ਰਭੂ। ਤੁਹਾਡੇ ਵਚਨ ਵਿੱਚ ਲਿਖਿਆ, ਤੁਹਾਡਾ ਉਹ ਸੁਭਾਅ ਹੋਵੇ ਜੋ ਯੀਸ਼ੂ ਮਸੀਹ ਦਾ ਸੀ ਪਿਤਾ ਪਰਮੇਸ਼ਰ ਜੀ। ਸਾਡੇ ਵਿੱਚੋਂ ਹਰ ਤਰ੍ਹਾਂ ਕਾਮ, ਕ੍ਰੋਧ, ਲੋਭ, ਹੰਕਾਰ ਤੋਂ ਛੁਟਕਾਰਾ ਦੇਣ ਲਈ ਤੁਹਾਡਾ ਧੰਨਵਾਦ ਕਰਦੇ ਪਿਤਾ ਪਰਮੇਸ਼ਰ ਜੀ। ਤੁਹਾਡੇ ਵਚਨ 'ਚ ਲਿਖਿਆ ਹੈ, ਆਪਣੇ ਪੂਰੇ ਦਿਲ ਦੇ ਨਾਲ ਯਹੋਵਾ ਤੇ ਭਰੋਸਾ ਰੱਖ, ਆਪਣੇ ਸਮਝ ਉੱਤੇ ਇਤਬਾਰ ਨਾ ਕਰ, ਆਪਣੇ ਸਾਰੇ ਰਾਹਾਂ ਵਿੱਚ ਉਹਨੂੰ ਪਛਾਣ ਤਾਂ ਉਹ ਤੇਰੇ ਮਾਰਗਾਂ ਨੂੰ ਸਿੱਧਿਆ ਕਰੇਗਾ। ਤੂੰ ਆਪਣੀ ਨਿਗਾਹ ਵਿੱਚ ਬੁੱਧਵਾਨ ਨਾ ਹੋ, ਯਹੋਵਾ ਦਾ ਭੈ ਰੱਖ, ਬੁਰਾਈ ਤੋਂ ਲਾਂਭੇ ਰਹਿ। ਸੱਚਮੁੱਚ ਤੇਰੀ ਨਾਭੀ ਨਿਰੋਗ ਅਤੇ ਤੇਰੀਆਂ ਹੱਡੀਆਂ ਪੁਸ਼ਟ ਰਹਿਣਗੀਆਂ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਤੁਸੀਂ ਮਹਾਨ ਹੋ ਪ੍ਰਭੂ ਜੀ। ਹਾਲੇਲੂਇਆ। ਪਿਤਾ ਪਰਮੇਸ਼ਰ ਜੀ, ਇਹ ਸਰੀਰ ਪਵਿੱਤਰ ਆਤਮਾ ਦੀ ਹੈਕਲ ਹੈ। ਹੁਣ ਕੋਈ ਬੁਰਾਈ, ਕੋਈ ਬਿਮਾਰੀ ਇਸ ਸਰੀਰ ਵਿੱਚ ਐਂਟਰ ਨਹੀਂ ਕਰ ਸਕਦੀ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਤੁਹਾਡੀ ਹਜ਼ੂਰੀ ਹਮੇਸ਼ਾ ਸਾਡੇ ਨਾਲ ਨਾਲ ਬਣੀ ਰਹਿੰਦੀ ਹੈ ਪ੍ਰਭੂ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਹਾਲੇਲੂਇਆ। ਪ੍ਰਭੂ ਜੀ, ਤੁਹਾਡੇ ਵਚਨ ਵਿੱਚ ਲਿਖਿਆ, ਪ੍ਰਭੂ ਦੇ ਵਿੱਚ ਸਦਾ ਆਨੰਦ ਰਹੋ, ਤੁਹਾਡਾ ਤੁਸੀਂ ਸਦਾ ਆਨੰਦ ਰਹੋ। ਹਾਲੇਲੂਇਆ। ਪਿਤਾ ਪਰਮੇਸ਼ਰ ਜੀ, ਤੁਹਾਡੇ ਵਚਨ ਵਿੱਚ ਲਿਖਿਆ, ਆਪਣਾ ਬੋਝ ਯਹੋਵਾ ਦੇ ਉੱਤੇ ਸੁੱਟ ਦਿਓ, ਤੈਨੂੰ ਸੰਭਾਲੇਗਾ।
ਧਰਮੀ ਨੂੰ ਕਦੇ ਵੀ ਡੋਲਣ ਨਹੀਂ ਦੇਵੇਗਾ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਤੁਹਾਡੇ ਵਚਨ 'ਚ ਲਿਖਿਆ, ਧਰਮੀ ਖਜੂਰ ਦੇ ਬ੍ਰਿਛ ਵਾਂਗ ਫਲਿਆ ਫੁੱਲਿਆ ਰਹੇਗਾ, ਲਬਾਨੋਨ ਦੇ ਦਿਆਰ ਵਾਂਗ ਵਧਦਾ ਜਾਵੇਗਾ, ਧਰਮੀ ਦੇ ਸਿੰਗ ਉੱਚੇ ਕੀਤੇ ਜਾਣਗੇ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਤੁਸੀਂ ਸਾਡੇ ਵੈਰੀਆਂ ਨੂੰ ਸ਼ਰਮਿੰਦਾ ਕੀਤਾ। ਪਰਮੇਸ਼ਰ ਜੀ, ਤੁਹਾਡਾ ਧੰਨਵਾਦ। ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ। ਤੁਸੀਂ ਸਾਡੇ ਵੈਰੀਆਂ ਦੇ ਸਨਮੁਖ ਸਾਡੇ ਲਈ ਮੇਜ਼ ਵਿਛਾਇਆ। ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ। ਹਾਲੇਲੂਇਆ। ਯਹੋਵਾ ਮੇਰਾ ਅਯਾਲੀ, ਮੈਨੂੰ ਕਿਸੇ ਚੀਜ਼ ਦੀ ਥੋੜ ਨਹੀਂ ਹੋਵੇਗੀ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਤੁਸੀਂ ਸਾਡੇ ਯਹੋਵਾ ਯਰੀ ਇੰਤਜ਼ਾਮੀ ਪਰਮੇਸ਼ਰ ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਸਾਡੇ ਸਭਨਾਂ ਦੀਆਂ ਜ਼ਰੂਰਤਾਂ ਨੂੰ ਪਿਤਾ ਪਰਮੇਸ਼ਰ ਪੂਰੀਆਂ ਕਰਨ ਵਾਲੇ ਪਰਮੇਸ਼ਰ ਪ੍ਰਭੂ ਜੀ, ਤੁਸੀਂ ਸਾਡੇ ਮੰਗਣ ਤੋਂ ਪਹਿਲਾਂ ਹੀ ਜਾਣਨ ਵਾਲੇ ਪਰਮੇਸ਼ਰ ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ। ਅਸੀਂ ਪ੍ਰਾਰਥਨਾ ਕਰਦੇ ਹਾਂ ਪਿਤਾ ਪਰਮੇਸ਼ਰ ਜੀ, ਇੱਕ ਇੱਕ ਦੀਆਂ ਜ਼ਰੂਰਤਾਂ ਨੂੰ ਪਿਤਾ ਪਰਮੇਸ਼ਰ ਜੀ ਆਪਣੇ ਸ਼ਾਹੀ ਖਜ਼ਾਨੇ ਵਿੱਚੋਂ ਪੂਰੀਆਂ ਕਰਨਾ। ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ। ਪਿਤਾ ਪਰਮੇਸ਼ਰ ਜੀ, ਤੁਸੀਂ ਕਿਹਾ ਜੇ ਤੁਸੀਂ ਮੇਰੇ ਹੁਕਮਾਂ ਨੂੰ ਮੰਨੋਗੇ, ਧਰਤੀ ਦੇ ਉੱਤਮ ਉੱਤਮ ਪਦਾਰਥਾਂ ਨੂੰ ਖਾਓਗੇ। ਹਾਲੇਲੂਇਆ। ਮੈਂ ਤੁਹਾਨੂੰ ਧਰਤੀ ਦੀਆਂ ਸਾਰੇ ਕੌਮਾਂ ਦੇ ਉੱਤੇ ਉੱਚਾ ਕਰਾਂਗਾ। ਤੁਸੀਂ ਬਹੁਤੇ ਕੌਮਾਂ ਨੂੰ ਕਰਜ਼ਾ ਦਿਓਗੇ ਪਰ ਆਪ ਕਰਜ਼ਾ ਨਹੀਂ ਲਓਗੇ। ਮੈਂ ਤੁਹਾਨੂੰ ਸਿਰ ਠਹਿਰਾਵਾਂਗਾ, ਪੂੰਛ ਨਹੀਂ ਠਹਿਰਾਵਾਂਗਾ। ਹਾਲੇਲੂਇਆ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ, ਤੁਸੀਂ ਸਾਨੂੰ ਬਰਕਤਾਂ ਦਾ ਕਾਰਨ ਠਹਿਰਾਇਆ। ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਹਾਲੇਲੂਇਆ। ਪ੍ਰਭੂ ਜੀ, ਤੁਸੀਂ ਸਾਨੂੰ ਚਿੱਕੜ ਵਿੱਚੋਂ ਕੱਢ ਕੇ ਚੱਟਾਨ ਤੇ ਖੜਿਆ ਕੀਤਾ। ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ। ਪ੍ਰਭੂ ਜੀ, ਤੁਸੀਂ ਸਾਡੀ ਜਾਨ ਨੂੰ ਮੌਤ ਤੋਂ ਬਚਾਇਆ। ਪ੍ਰਭੂ ਜੀ, ਤੁਹਾਡਾ ਧੰਨਵਾਦ। ਤੁਸੀਂ ਸਾਡੇ ਸਾਰੇ ਬੁਰਾਈਆਂ ਨੂੰ ਖਿਮਾ ਕਰਨ ਵਾਲੇ ਪਰਮੇਸ਼ਰ ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ। ਤੁਸੀਂ ਸਾਡੀ ਜਵਾਨੀ ਨੂੰ ਉਕਾਬ ਦੇ ਵਾਂਗ ਨਵਾਂ ਕੀਤਾ ਹੈ। ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ, ਤੁਸੀਂ ਸਾਡੇ ਸਾਰੇ ਅਪਰਾਧਾਂ ਨੂੰ ਮਾਫ ਕੀਤਾ। ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ। ਪਿਤਾ ਪਰਮੇਸ਼ਰ, ਤੁਹਾਡੇ ਵਚਨ ਵਿੱਚ ਲਿਖਿਆ ਹੈ, ਤੂੰ ਪਰਮੇਸ਼ਰ ਦੇ ਅੱਗੇ ਬੇਨਤੀ ਕਰੇਗਾ, ਉਹ ਤੇਰੀ ਸੁਣੇਗਾ। ਤੂੰ ਆਪਣੇ ਸੁਖਨਾ ਯਹੋਵਾ ਪਰਮੇਸ਼ਰ ਦੇ ਅੱਗੇ ਪੂਰਿਆ ਕਰੇਗਾ। ਜਿਸ ਗੱਲ ਲਈ ਤੇਰੀ ਮਨਸ਼ਾ ਹੋਏਗੀ, ਉਹ ਤੇਰੇ ਲਈ ਠਹਿਰਾਈ ਜਾਵੇਗੀ। ਚਾਨਣ ਤੇਰੇ ਰਾਹਾਂ ਉੱਤੇ ਚਮਕੇਗਾ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਤੁਸੀਂ ਸਾਡਾ ਚਾਨਣ ਹੋ, ਤੁਸੀਂ ਸਾਡਾ ਬਚਾਓ ਹੋ ਪਿਤਾ ਪਰਮੇਸ਼ਰ ਜੀ। ਹਾਲੇਲੂਇਆ। ਯਹੋਵਾ ਮੇਰੀ ਵੱਲ ਹੈ, ਮਨੁੱਖ ਮੇਰਾ ਕੀ ਕਰ ਸਕਦਾ? ਸੱਚਮੁੱਚ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ। ਤੁਹਾਡੀ ਕਿਰਪਾ, ਤੁਹਾਡੀ ਦਇਆ, ਤੁਹਾਡਾ ਫਜ਼ਲ ਹੀ ਸਾਡੇ ਲਈ ਕਾਫੀ ਹੈ। ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ। ਤੁਹਾਡੇ ਵਚਨ 'ਚ ਲਿਖਿਆ ਹੈ, ਇਹ ਵਿਵਸਥਾ ਦੀ ਪੋਥੀ ਤੇਰੇ ਮੂੰਹ ਤੋਂ ਕਦੀ ਵੱਖਰੀ ਨਾ ਹੋਵੇ, ਸਗੋਂ ਦਿਨ ਰਾਤ ਉਸ ਉੱਤੇ ਧਿਆਨ ਰੱਖ, ਤਾਂ ਉਸ ਦੇ ਅਨੁਸਾਰ ਜੋ ਉਸ ਵਿੱਚ ਲਿਖਿਆ ਤੂੰ ਉਸ ਨੂੰ ਪੂਰਾ ਕਰ। ਸੱਚਮੁੱਚ ਪਿਤਾ ਪਰਮੇਸ਼ਰ, ਤੁਹਾਡੇ ਵਚਨ ਵਿੱਚ ਲਿਖਿਆ, ਤੂੰ ਆਪਣੇ ਮਾਰਗਾਂ ਨੂੰ ਸਫਲ ਬਣਾਵੇਂਗਾ, ਤੇਰਾ ਬੋਲ ਬਾਲਾ ਹੋਵੇਗਾ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ। ਤੁਹਾਡੇ ਵਚਨ ਵਿੱਚ ਲਿਖਿਆ ਹੈ, ਮੈਂ ਯਹੋਵਾ ਤੇਰਾ ਪਰਮੇਸ਼ਰ, ਨਾ ਤੈਨੂੰ ਕਦੇ ਛੱਡਾਂਗਾ ਨਾ ਕਦੇ ਤਿਆਗਾਂਗਾ। ਹਾਲੇਲੂਇਆ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਤੁਸੀਂ ਮਹਾਨ ਹੋ। ਪਿਤਾ ਪਰਮੇਸ਼ਰ ਜੀ, ਤੁਸੀਂ ਮਾਤਾ ਪਿਤਾ ਨਾਲੋਂ ਵੱਧ ਕੇ ਸਾਨੂੰ ਪਿਆਰ ਕੀਤਾ। ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ। ਪ੍ਰਭੂ ਜੀ, ਤੁਸੀਂ ਸਾਨੂੰ ਅਬਰਾਹਮ, ਇਸਹਾਕ, ਯਾਕੂਬ ਦੇ ਬਰਕਤਾਂ ਦੇ ਵਾਰਿਸ ਠਹਿਰਾਇਆ। ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਪਿਤਾ ਪਰਮੇਸ਼ਰ ਜੀ। ਤੁਸੀਂ ਸਾਡੇ ਸੋਗ ਨੂੰ ਆਨੰਦ ਵਿੱਚ ਬਦਲ ਦਿੱਤਾ। ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ। ਤੁਸੀਂ ਸਾਡੇ ਪਿੱਟਣ ਨੂੰ ਨੱਚਣ ਦੇ ਵਿੱਚ ਵਟਾ ਦਿੱਤਾ। ਪਿਤਾ ਪਰਮੇਸ਼ਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ। ਪ੍ਰਭੂ ਜੀ, ਤੁਸੀਂ ਮਹਾਨ ਹੋ, ਪ੍ਰਭੂਆਂ ਦੇ ਪ੍ਰਭੂ, ਮਹਾਨ ਸ਼ਕਤੀਮਾਨ ਪਰਮੇਸ਼ਰ, ਪੈਦਾ ਇੱਕ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ। ਤੁਹਾਡੇ ਵਚਨ ਦੇ ਵਿੱਚ ਲਿਖਿਆ ਹੈ, ਤੁਸੀਂ ਯਹੋਵਾ ਆਪਣੇ ਪਰਮੇਸ਼ਰ ਤੋਂ ਭੈ ਖਾਓ, ਉਹਦੇ ਰਾਹਾਂ ਉੱਤੇ ਚੱਲੇ ਚੱਲੋ। ਤੁਸੀਂ ਆਪਣੇ ਪੂਰੀ ਜਾਨ ਦੇ ਨਾਲ, ਪੂਰੀ ਰੂਹ ਦੇ ਨਾਲ, ਪੂਰੀ ਬੁੱਧ ਦੇ ਨਾਲ, ਪੂਰੀ ਸਮਝ ਦੇ ਨਾਲ ਪਰਮੇਸ਼ਰ ਨੂੰ ਪਿਆਰ ਕਰੋ। ਹਾਲੇਲੂਇਆ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਤੁਸੀਂ ਮਹਾਨ ਹੋ ਪਿਤਾ ਪਰਮੇਸ਼ਰ ਜੀ, ਤੁਸੀਂ ਸਰਵ ਸ਼ਕਤੀਮਾਨ ਪਰਮੇਸ਼ਰ ਪ੍ਰਭੂ ਜੀ, ਤੁਸੀਂ ਅੰਤਰਯਾਮੀ ਪਰਮੇਸ਼ਰ ਪ੍ਰਭੂ ਜੀ, ਤੁਸੀਂ ਸਾਡੇ ਜ਼ਰੂਰਤਾਂ ਨੂੰ ਪੂਰੀਆਂ ਕਰਨ ਵਾਲੇ ਪਰਮੇਸ਼ਰ ਪਿਤਾ ਪਰਮੇਸ਼ਰ। ਤੁਹਾਡੇ ਵਚਨ ਵਿੱਚ ਲਿਖਿਆ, ਕਿਸੇ ਗੱਲ ਦੀ ਚਿੰਤਾ ਨਾ ਕਰੋ, ਸਗੋਂ ਹਰ ਗੱਲ ਦੇ ਵਿੱਚ ਤੁਹਾਡੀ ਅਰਦਾਸਾਂ, ਪ੍ਰਾਰਥਨਾ ਤੇ ਬੇਨਤੀ ਨਾਲ ਧੰਨਵਾਦ ਸਣੇ ਪਰਮੇਸ਼ਰ ਦੇ ਅੱਗੇ ਕੀਤੀਆਂ ਜਾਣ। ਹਾਲੇਲੂਇਆ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਤੁਹਾਡੇ ਵਚਨ ਵਿੱਚ ਲਿਖਿਆ, ਪਰਮੇਸ਼ਰ ਦੀ ਸ਼ਾਂਤੀ ਜੋ ਸਾਰੀ ਸਮਝ ਤੋਂ ਪਰੇ ਹੈ, ਮਸੀਹ ਯਿਸੂ ਵਿੱਚ ਤੁਹਾਡੇ ਮਨਾਂ ਤੇ ਸੋਚਾਂ ਦੀ ਰਾਖੀ ਕਰੇਗੀ। ਸੱਚਮੁੱਚ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਪਿਤਾ ਪਰਮੇਸ਼ਰ ਜੀ, ਸਾਡੇ ਫਿਕਰ ਤੇ ਚਿੰਤਾ ਬੋਝ ਆਪਣੇ ਉੱਤੇ ਲੈ ਲਏ। ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ। ਪਿਤਾ ਪਰਮੇਸ਼ਰ, ਤੁਹਾਡੇ ਵਚਨ ਵਿੱਚ ਲਿਖਿਆ, ਤੁਸੀਂ ਪਰਮੇਸ਼ਰ ਦੇ ਨੇੜੇ ਆਓ ਤਾਂ ਪਰਮੇਸ਼ਰ ਵੀ ਤੁਹਾਡੇ ਨੇੜੇ ਆਵੇਗਾ। ਧੰਨਵਾਦ ਪਿਤਾ ਪਰਮੇਸ਼ਰ ਜੀ, ਤੁਹਾਡਾ ਸ਼ੁਕਰ ਕਰਦੇ ਪਿਤਾ ਪਰਮੇਸ਼ਰ ਜੀ। ਪ੍ਰਭੂ ਜੀ, ਅਸੀਂ ਪ੍ਰਾਰਥਨਾ ਕਰਦੇ ਪਿਤਾ ਪਰਮੇਸ਼ਰ ਜੀ, ਇਹਨਾਂ ਦੇ ਪਰਿਵਾਰਾਂ ਵਿੱਚ ਤੁਹਾਡੀ ਬਰਕਤ, ਤੁਹਾਡੀ ਆਸ਼ੀਸ਼ ਹਮੇਸ਼ਾ ਬਣੀ ਰਹੇ ਪਿਤਾ ਪਰਮੇਸ਼ਰ ਜੀ। ਇਹਨਾਂ ਦੇ ਬੱਚਿਆਂ ਤੇ ਤੁਹਾਡੀ ਆਸ਼ੀਸ਼ ਬਣੀ ਰਹੇ ਪਿਤਾ ਪਰਮੇਸ਼ਰ। ਤੁਹਾਡੇ ਵਚਨ ਵਿੱਚ ਲਿਖਿਆ ਲਿਖਿਆ ਹੈ, ਸਚਿਆਰਿਆਂ ਦੀ ਪੀੜ੍ਹੀ ਮੁਬਾਰਕ ਮੁਬਾਰਕ ਹੋਵੇਗੀ। ਸੱਚਮੁੱਚ ਪਿਤਾ ਪਰਮੇਸ਼ਰ, ਤੁਹਾਡੇ ਵਚਨ ਵਿੱਚ ਲਿਖਿਆ, ਸ਼ੇਰ ਬੱਚਿਆਂ ਨੂੰ ਘਾਟਾ ਪੈਂਦਾ, ਭੁੱਖ ਲੱਗਦੀ, ਪਰ ਯਹੋਵਾ ਦੇ ਤਾਲਿਬਾਂ ਨੂੰ ਕਿਸੇ ਚੰਗੀ ਚੀਜ਼ ਦੀ ਥੋੜ ਨਹੀਂ ਹੋਵੇਗੀ। ਪਿਤਾ ਪਰਮੇਸ਼ਰ ਜੀ, ਇਹਨਾਂ ਦੇ ਘਰਾਂ ਵਿੱਚ ਹਰ ਇੱਕ ਚੰਗੀ ਚੀਜ਼, ਚੰਗੇ ਪਦਾਰਥਾਂ ਦਾ ਇੰਤਜ਼ਾਮ ਕਰ ਦਿੱਤਾ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਪਿਤਾ ਪਰਮੇਸ਼ਰ ਜੀ। Hallelujah, hallelujah. Thank you Jesus, thank you Jesus. Hallelujah. ਪਿਤਾ ਪਰਮੇਸ਼ਰ ਜੀ, ਅਸੀਂ ਘੋਸ਼ਣਾ ਕਰਦੇ ਇਹਨਾਂ ਦੇ ਜੀਵਨਾਂ ਵਿੱਚੋਂ ਹਰ ਤਰ੍ਹਾਂ ਦੀ ਬੈਡ ਨਿਊਜ਼ ਨੂੰ ਕੈਂਸਲ ਕਰਦੇ ਹਾਂ ਪਿਤਾ ਪਰਮੇਸ਼ਰ। ਗੁੱਡ ਨਿਊਜ਼ ਇਹਨਾਂ ਦੇ ਜੀਵਨਾਂ ਦਾ ਹਿੱਸਾ ਹੋਵੇ ਪਿਤਾ ਪਰਮੇਸ਼ਰ ਜੀ। ਇਹਨਾਂ ਦੇ ਹੱਥਾਂ ਦੇ ਕੰਮਾਂ ਵਿੱਚ ਬਰਕਤ ਦੇਣਾ ਪ੍ਰਭੂ ਜੀ। ਇਹਨਾਂ ਦਾ ਆਉਣਾ ਜਾਣਾ ਮੁਬਾਰਕ ਹੋ ਹੋਵੇ ਪਿਤਾ ਪਰਮੇਸ਼ਰ ਜੀ। ਇਹਨਾਂ ਨੂੰ ਹਰ ਤਰ੍ਹਾਂ ਖੌਫ, ਖਤਰੇ, ਐਕਸੀਡੈਂਟਾਂ ਤੋਂ ਬਚਾ ਕੇ ਰੱਖਣਾ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਤੁਸੀਂ ਸਾਡੀ ਇੱਕ ਇੱਕ ਦੀ ਪ੍ਰਾਰਥਨਾ ਨੂੰ ਸੁਣਿਆ ਤੇ ਕਬੂਲ ਕੀਤਾ ਪਿਤਾ ਪਰਮੇਸ਼ਰ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ। ਅਸੀਂ ਪ੍ਰਾਰਥਨਾ ਕਰਦੇ ਪ੍ਰਭੂ ਜੀ ਆਪਣੇ ਆਗੂਆਂ ਦੇ ਲਈ ਪਿਤਾ ਪਰਮੇਸ਼ਰ ਜੀ। ਅਸੀਂ ਆਪਣੇ ਆਗੂਆਂ ਪਾਸਟਰ ਦਿਓਲ ਜੀ, ਪਾਸਟਰ ਗੁਰਸ਼ਰਨ ਦਿਓਲ ਜੀ ਦੀ ਤੰਦਰੁਸਤੀ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਵਿੱਚੋਂ ਮੰਗਦੇ ਪ੍ਰਭੂ ਜੀ। ਅਸੀਂ ਉਹਨਾਂ ਦੀ ਸੁੱਖ ਸਲਾਮਤੀ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਵਿੱਚ ਮੰਗਦੇ ਹਾਂ ਪਿਤਾ ਪਰਮੇਸ਼ਰ ਜੀ। ਉਹਨਾਂ ਦੇ ਪਰਿਵਾਰਾਂ ਵਿੱਚ ਤੁਹਾਡੀ ਸ਼ਾਂਤੀ, ਤੁਹਾਡੀ ਦਇਆ, ਤੁਹਾਡੀ ਕਿਰਪਾ ਹਮੇਸ਼ਾ ਬਣੀ ਰਹੇ ਪਿਤਾ ਪਰਮੇਸ਼ਰ ਜੀ। ਜਿੰਨੇ ਵੀ ਜਨ ਤੁਹਾਡੀ ਖਿਦਮਤ ਦੇ ਵਿੱਚ ਲੱਗੇ ਹੋਏ ਹਨ ਪਿਤਾ ਪਰਮੇਸ਼ਰ ਜੀ, ਤੁਹਾਡੀ ਦਇਆ, ਤੁਹਾਡੀ ਕਰੁਣਾ, ਤੁਹਾਡੀ ਆਸ਼ੀਸ਼ ਉਹਨਾਂ ਦੇ ਜੀਵਨਾਂ ਵਿੱਚ, ਉਹਨਾਂ ਪਰਿਵਾਰਾਂ ਵਿੱਚ ਹਮੇਸ਼ਾ ਬਣੀ ਰਹੇ ਪਿਤਾ ਪਰਮੇਸ਼ਰ ਜੀ। ਅਸੀਂ ਇਜ਼ਰਾਈਲ ਦੀ ਵੀ ਸੁੱਖ ਸਲਾਮਤੀ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਵਿੱਚੋਂ ਮੰਗਦੇ ਹਾਂ ਪਿਤਾ ਪਰਮੇਸ਼ਰ ਜੀ। ਤੇ ਸਾਡੇ ਸਾਰੀਆਂ ਪ੍ਰਾਰਥਨਾ ਨੂੰ ਸੁਣਿਆ, ਸਾਰੀ ਪ੍ਰਾਰਥਨਾ ਨੂੰ ਅਸੀਂ ਆਪਣੇ ਮੁਕਤੀਦਾਤਾ ਪ੍ਰਭੂ ਯੀਸ਼ੂ ਮਸੀਹ ਜ਼ਿੰਦਾ ਸਾਮਰਥੀ ਨਾਮ ਵਿੱਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।